ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਹੋਈ, ਪਰੇ ਹੋ ਕੇ ਗੱਲ ਕਰ ਪਹਿਲਾਂ।
ਹੈਂ?
ਇੱਥੇ ਚੁੱਲ੍ਹੇ ਦੇ ਲਵੇ ਨਹੀਂ ਜੁੱਤੀ ਲੈ ਕੇ ਆਉਣਾ, ਆ ਬਾਹਰ ਹੋ ਕੇ ਗੱਲ ਕਰ।
ਕੀ ਹੋ ਗਿਆ?
ਹੋਣਾ ਕੀ ਹੈ, ਤੈਨੂੰ ਨਹੀਂ ਪਤਾ ਮੈਂ ਚੁੱਲ੍ਹੇ ਚੌਂਕੇ ਤੇ ਚੱਪਲ ਲੈ ਕੇ ਨਹੀਂ ਚੜੀਦਾ ਹੁੰਦਾ?
ਫਿਰ ਚੁੱਲ੍ਹਾ ਤਾਂ ਕਿੱਡੀ ਦੂਰ ਆ।
ਅੱਛਾ, ਤੈਨੂੰ ਦੂਰ ਦੀਂਹਦਾ ਹੈ? 20-20 ਵਾਰੀ ਧੋਣਾ ਪੈਂਦਾ ਚੱਪਲ ਲੈ ਕੇ, ਬੂਥਾ ਲੈ ਕੇ ਕਦੀ ਇੱਧਰ ਨੂੰ ਚੜ ਜਾਂਦਾ, ਕਦੀ ਇੱਧਰ ਨੂੰ ਚੜ ਜਾਂਦਾ। ਪਰੇ ਹੋ ਕੇ ਗੱਲ ਕਰ ਮੈਨੂੰ।
ਪਤਾ ਨਹੀਂ ਕੀ ਖਾਈ ਰੱਖਦੀ ਆ, ਅਮਰੀਕਨ ਗਾਂ ਵਾਂਗੂ ਪੂਛ ਕੁੰਡੀਓ ਰੱਖਦੀ ਆ ਚਾਚੀ।
ਕੀ ਭੌਂਕਦਾ?
ਤੈਨੂੰ ਨਹੀਂ ਕਿਹਾ ਕੋ ਚਾਚੀ।
ਤੂੰ ਕੰਮ ਦਾ ਡੱਕਾ ਤੋੜ ਲਿਆ ਕਰ। ਕੁੱਬਾ ਕੀਤਾ ਪਿਆ ਮੇਰਾ ਮੁੰਡਾ ਕੰਮ ਕਰਾ ਕਰਾ ਕੇ।
ਉਹਨੇ ਕੀ ਕੰਮ ਕਰਿਆ? ਖੇਤ ਜਾ ਕੇ ਪੈ ਜਾਂਦਾ ਜਾਂ ਮਸਟੰਡਿਆਂ ਨਾਲ ਰਹਿੰਦਾ।
ਹਾਂ, ਤੈਨੂੰ 1.25 ਲੱਖ ਰੁਪਈਆ ਕਾਹਦਾ ਸਾਲ ਦਾ ਦਿੰਨੇ ਅਸੀਂ, ਜਦ ਮੁੰਡਾ ਇਹਨੇ ਮੇਰੇ ਨੇ ਸਾਰਾ ਕੰਮ ਕਰਨਾ ਹੈ? ਜਵਾਕ ਅੱਧਾ ਕਰ ਦਿੱਤਾ।
ਧੰਨ ਆ ਮੇਰਾ ਚਾਚਾ ਤੈਨੂੰ ਰੱਖੀ ਪਿਆ। ਚਾਚੀ, ਜੇ ਤੂੰ ਸਾਡੇ ਹੁੰਦੀ ਨਾ, ਹੁਣ ਤਾਂ ਮੌਜੋ ਪਾਤੀ ਹੁੰਦੀ ਤੂੰ।
ਕਦੇ ਨਹੀਂ ਹੁੰਦਾ ਤੇਰਾ।
ਹਾਂ।
ਹਾਂ।
ਪੂੰਝ ਵਰਗੀ ਲਿਆ ਕੇ ਦਊ ਮੇਰਾ ਚਾਚਾ, ਵਾਅਦਾ ਹੋਇਆ ਹੋਇਆ ਮੇਰੇ ਭੰਡ। ਚਾਚਾ, ਤੂੰ ਬੋਲ ਪਿਆ ਕਰ ਮਾੜਾ ਮੋਟਾ ਕੁਛ, ਦੇਖ ਲੈ ਕਿਵੇਂ ਭੱਜ ਭੱਜ ਪੈਂਦੀ ਆ ਚਾਚੀ ਮੈਨੂੰ।
ਮੈਂ ਕੀ ਬੋਲਾਂ ਹੁਣ? ਇਹਦਾ ਬੋਲ ਬਲਾਈ ਉੱਤਰ ਆਈ, ਇਹਦਾ ਕੰਮ ਹੋਇਆ ਹੋਇਆ।
ਲੋਕਾਂ ਦੇ ਥੌਲੇ ਪਾਉਣਾ, ਇਹਦੇ ਪਾ ਦੇ ਕੋਈ ਥੌਲਾ, ਟਿਕ ਜੂ ਮਾੜੀ ਮੋਟੀ ਇਹ।
ਤੀਵੀਂ ਜਾਤ ਤੇ ਥੌਲਾ ਨਹੀਂ ਕੰਮ ਕਰਦਾ ਹੁੰਦਾ ਕਦੇ ਵੀ। ਇਹ ਤਾਂ ਪਰਮੇਸ਼ਵਰ ਐ ਹੱਥ ਖੜੇ ਕਰਕੇ ਬਾਹਰ ਨਿਕਲ ਕੇ ਤੇ ਮਹਿਲ ਚੋਂ।
ਭਾਈ ਧੰਨ ਹੈ ਤੂੰ ਚਾਚਾ ਜਿਹੜਾ ਕੱਟੀ ਜਾਂਦਾ। ਦੇਖ ਲੈ, ਮੈਂ ਉੱਟੇ ਲਵੇ ਖੜਾ ਤੇ ਉੱਥੇ ਪਾਣੀ ਛਿੜਕਤਾ, ਦੇਖ ਲੈ। ਮੈਨੂੰ ਐ ਦੱਸ ਚਾਚਾ, ਮੈਂ ਮਾੜਾ ਕਰਦਾ ਤੁਹਾਡੀ ਫਸਲ ਉਗਾ ਕੇ ਦਿੰਨਾ ਹੈ? ਉਰੇ ਤਾਂ ਮੈਨੂੰ ਖੜਨ ਨਹੀਂ ਦਿੰਦੀ ਓਟੇ ਲਵੇ।
ਤਾਂ ਕੀ ਕਰਾਂ ਹੁਣ, ਜੇ ਸੁਭਾਅ ਇਹੋ ਜਿਹਾ ਹੋਇਆ ਪਿਆ ਜਦੋਂ ਹੈ।
ਹੈ ਨਹੀਂ ਕਣ ਕੰਡਾ ਤੇਰੇ ਚ ਚਾਚਾ, ਨਹੀਂ ਇਹਦੇ ਦੋ ਮਾਰੇ ਤੂੰ ਚਾਚੀ।